ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬੜੇ ਪਿਆਰੇ ਸਿੰਗਲ ਸਿੰਗਲ ਸੂਟ ਲੈ ਕੇ ਆਏ ਹਾਂ ਜੀ। ਕਈ ਵਾਰੀ ਆਪਾਂ ਵੀਡੀਓ ਪਾਉਂਦੇ ਆ, ਵੀਡੀਓ ਦੇ ਵਿੱਚੋਂ ਜਿਵੇਂ ਕਈ ਸੂਟ ਸੇਲ ਹੋ ਜਾਂਦੇ, ਕਈ ਵਿੱਚ ਰਹਿ ਜਾਂਦੇ ਆ, ਤੇ ਜਾਂ ਫਿਰ ਕਈ ਵਾਰੀ ਕਿਸੇ ਦੇ ਸੂਟ ਦੀ ਬੁਕਿੰਗ ਕਰਾਈ ਵੀ ਹੁੰਦੀ ਹੈ ਤਾਂ ਵੀ ਸੂਟ ਰਹਿ ਜਾਂਦਾ। ਕਈ ਵਾਰੀ ਫਿਰ ਪੇਮੈਂਟ ਨਹੀਂ ਆਉਂਦੀ ਹੈਗੀ, ਤਾਂ ਸਾਨੂੰ ਵੇਟ ਤਾਂ ਕਰਨਾ ਪੈਂਦਾ, ਪਰ ਉਹ ਸੂਟ ਸਾਡਾ ਕਈ ਵਾਰੀ ਦਿਖਾਉਣ ਤੋਂ ਰਹਿ ਜਾਂਦਾ। ਇਸ ਕਰਕੇ ਅੱਜ ਆਪਾਂ ਉਵੇਂ ਦੇ ਸੂਟ ਲੈ ਕੇ ਆਏ ਜੀ। ਬਹੁਤ ਸੋਹਣੇ ਸੂਟ ਹੋਣਗੇ ਸਿੰਗਲ ਸਿੰਗਲ, ਕਈ ਵਾਰੀ ਜਾਂ ਫਿਰ ਆਪ ਤੋਂ ਹੀ ਵੀਡੀਓ 'ਚ ਪਾਉਣ ਲਈ ਰਹਿ ਜਾਂਦਾ ਕਈ ਵਾਰੀ ਸਿੰਗਲ ਸੂਟ, ਤਾਂ ਉਵੇਂ ਦੇ ਸੂਟ ਲੈ ਕੇ ਆਏ ਜੀ। ਬਹੁਤ ਪਿਆਰੇ ਡਿਜ਼ਾਈਨਰ ਸੂਟ ਹੋਣਗੇ ਤੇ ਪ੍ਰਾਈਸ ਸੂਟਾਂ ਦਾ ਅਲੱਗ-ਅਲੱਗ ਹੈ, ਉਵੇਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣਾ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਾ ਹੋ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ ਸੂਟ ਦੇ ਉੱਪਰ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਬੇਸ ਹੈ ਜਿਹੜਾ ਸੂਟ ਦਾ, ਕਰੀਮ ਹੈ ਆਫ ਵਾਈਟ ਕਲਰ ਦੇ ਵਿੱਚ। ਪ੍ਰਿੰਟ ਦੇਖੋ, ਬਲੂ ਤੇ ਪਿੰਕ ਦੇ ਨਾਲ ਬਹੁਤ ਪਿਆਰੀ ਪ੍ਰਿੰਟਿੰਗ। ਔਰਗੈਂਜ਼ਾ ਦੇ ਵਿੱਚ ਹੈ ਜੀ ਸ਼ਰਟ, ਸਿਲਕ ਦੀ ਬਾਟਮ ਹੈ ਨਾਲ। ਨੈਕ ਪੂਰਾ ਰੈਡੀ ਹੈ ਜੀ, ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈਗੀ ਨੈਕ ਨੂੰ। ਇਹ ਦੁਬਾਰਾ ਰਿਪੀਟ ਹੋਇਆ ਸੂਟ, ਪਹਿਲਾਂ ਵੀ ਸੇਲ ਹੋਇਆ ਸੀ ਸੂਟ ਇਹ। ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਨੈਕ ਬਣੀ ਹੈ। ਪ੍ਰਿੰਟ ਦੇਖੋ ਸ਼ਰਟ ਦਾ ਕਿੰਨਾ ਪਿਆਰਾ, ਔਰਗੈਂਜ਼ਾ ਦੀ ਸ਼ਰਟ ਹੈ ਤੇ ਘੇਰੇ ਤੇ ਬਰੀਕ ਲੇਸ ਦੀ ਫਿਨਿਸ਼ਿੰਗ ਹੈ ਜੀ ਸ਼ਰਟ ਦੇ, ਤੇ ਬਾਟਮ ਤੇ ਵਰਕ ਹੈ। ਇਹ ਬਾਟਮ ਤੇ ਵਰਕ ਆ ਜਾਣਾ, ਸਟ੍ਰੇਟ ਲੁੱਕ ਦੇ ਵਿੱਚ ਬਾਟਮ ਬਣੂਗੀ। ਇਹ ਬਾਟਮ ਤੇ ਵਰਕ ਆ ਜਾਣਾ। ਦੇਖੋ, ਪੂਰਾ ਹੈਵੀ ਵਰਕ ਹੈ ਜੀ ਬਾਟਮ ਤੇ, ਪੂਰਾ ਹੈਵੀ ਵਰਕ। ਇਸ ਸਾਈਡ ਨੂੰ ਤੁਹਾਨੂੰ ਪੁੱਠਾ ਲੱਗ ਰਿਹਾ ਹੋਣਾ, ਇਧਰੋਂ ਦੇਖ ਸਕਦੇ ਹੋ, ਐਵੇਂ ਵਰਕ ਹੈ ਜੀ ਬਾਟਮ ਤੇ। ਦੇਖੋ ਕਿੰਨਾ ਪਿਆਰਾ ਵਰਕ ਹੈ, ਕਾਫੀ ਹੈਵੀ ਵਰਕ ਹੈ ਬਾਟਮ ਤੇ। ਇਹ ਸਟ੍ਰੇਟ ਲੁੱਕ ਦੇ ਵਿੱਚ ਬਣਨੀ ਹੈ, ਚਾਹੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਸਟ੍ਰੇਟ ਸਲਵਾਰ ਬਣੂਗੀ।
ਤੇ ਇਹ ਹੈਗੀ ਆਪਣੀ ਸ਼ਰਟ, ਸਿਲਕ ਦੀ ਬਾਟਮ ਹੈ ਜੀ ਨਾਲ, ਸਿਲਕ ਦੀ ਬਾਟਮ ਕਰੀਮ ਰੰਗ ਦੀ ਉਹ ਨਾਲ। ਇਸ ਲੁੱਕ ਦੇ ਵਿੱਚ ਆ ਜਾਣਾ। ਦੇਖੋ ਸੂਟ ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਇਹ ਨੈਕ ਆ ਗਈ ਜੀ। ਇਹ ਥੋੜਾ ਸਲਿਪਰੀ ਹੈ ਸੂਟ ਕਿਉਂਕਿ ਔਰਗੈਂਜ਼ਾ ਦੀ ਸ਼ਰਟ ਹੈ ਤੇ ਨਾਲ ਸਿਲਕ ਦੀ ਬਾਟਮ ਸੀਗੀ ਤੇ ਨਾਲ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ, ਡਬਲ ਡਾਈ ਦੇ ਵਿੱਚ ਟਾਈ ਐਂਡ ਡਾਈ ਦੁਪੱਟਾ, ਬਲੂ ਤੇ ਕਰੀਮ ਦੇ ਵਿੱਚ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਔਰਗੈਂਜ਼ਾ ਦੀ ਸ਼ਰਟ ਹੈ, ਨੈਕ ਬਣੀ ਹੋਈ ਹੈ ਤੇ ਬਾਟਮ ਤੇ ਹੈਵੀ ਵਰਕ ਹੈ, ਸਿਲਕ ਦੀ ਬਾਟਮ ਹੈ, ਔਰਗੈਂਜ਼ਾ ਦਾ ਹੀ ਦੁਪੱਟਾ ਡਬਲ ਕਲਰ ਦੇ ਵਿੱਚ ਲੇਸ ਦੀ ਫਿਨਿਸ਼ਿੰਗ ਦੇ ਨਾਲ। ਅਠਾਈ ਸੌ ਪ੍ਰਾਈਸ ਹੈ ਜੀ, ਅਠਾਈ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਤੇ ਨੈਕਸਟ ਸੂਟ ਦਿਖਾਉਂਦੇ ਆ, ਇਹ ਬਰਬਰੀ ਦੇ ਵਿੱਚ ਹੈ ਜੀ। ਬਰਬਰੀ 'ਚ ਮੈਂ ਉਸ ਦਿਨ ਪਾਏ ਸੀਗੇ ਸੂਟ, ਇਹ ਦੋ ਸੂਟ ਰਹਿ ਗਏ। ਵੈਸੇ ਆਪਣੇ ਸਾਰੇ ਸੂਟ ਕਲੀਅਰ ਹੋ ਗਏ, ਕਈ ਵਾਰੀ ਕਿਸੇ ਨੇ ਬੁਕਿੰਗ ਕਰਾਈ ਹੁੰਦੀ ਤਾਂ ਪਿਆ ਰਹਿ ਜਾਂਦਾ। ਇਹ ਕਰੀਮ ਰੰਗ ਦੇ ਬੇਸ ਹੈ ਜਿਹੜਾ ਸੂਟ ਦਾ, ਆਫ ਵਾਈਟ ਹੈ, ਕਰੀਮ ਬੇਸ ਹੈ ਜੀ ਸੂਟ ਦਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਿਲਕੁਲ ਸੌਫਟ ਬਰਬਰੀ ਦੇ ਵਿੱਚ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਸਾਰੀ ਹੈਂਡ ਦੇ ਨਾਲ ਆਊਟਲਾਈਨਿੰਗ ਕੀਤੀ ਹੋਈ ਹੈ, ਹੈਂਡ ਵਰਕ ਕੀਤਾ ਹੋਇਆ ਫੁੱਲਾਂ ਤੇ। ਇਹ ਫਰੰਟ ਸ਼ਰਟ ਆ ਜਾਣੀ ਹੈ, ਨਾਲ ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਹੈ ਤੇ ਘੇਰੇ ਤੇ ਵੀ ਜਿਹੜਾ ਸੀਕੁਐਂਸ ਦੀ ਲਾਈਨ ਬਣੀ ਹੈ, ਸਾਰਾ ਹੱਥ ਦੇ ਨਾਲ ਕੰਮ ਹੋਇਆ। ਇਹ ਲੁੱਕ ਆ ਜਾਣੀ ਜੀ ਸ਼ਰਟ ਦੀ। ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ। ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ ਬ੍ਰਾਈਟ ਜੇ ਕਲਰ ਹੈ ਤੇ ਨਾਲ ਬਰਬਰੀ ਦਾ ਹੀ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ, ਗੋਟੇ ਦੀ ਫਿਨਿਸ਼ਿੰਗ ਹੈ। ਇਹ ਲੁੱਕ ਦੇ ਵਿੱਚ ਸੂਟ ਹੈ ਜੀ, ਪੂਰਾ ਹੈਂਡ ਵਰਕ ਦੇ ਵਿੱਚ ਸੂਟ ਬਰਬਰੀ ਦਾ, ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਦੇ ਨਾਲ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ ਇਹ ਸੂਟ ਰਹੂਗਾ ਆਪਣਾ। ਨੈਕਸਟ ਆ ਗਿਆ ਸਕਿਨ ਕਲਰ ਦੇ ਵਿੱਚ ਹੈ ਜੀ। ਪਹਿਲਾਂ ਦਿਖਾਇਆ ਕਰੀਮ ਰੰਗ ਦੇ ਵਿੱਚ ਸੀਗਾ, ਇਹ ਸਕਿਨ ਕਲਰ ਦੇ ਵਿੱਚ ਹੈ, ਗੋਲਡਨ ਜਿਹਾ ਕਲਰ ਹੈ ਸਕਿਨ ਤੇ ਬੜਾ ਪਿਆਰਾ ਰੈੱਡ ਕਲਰ ਦੇ ਫਲਾਵਰਸ ਦੇ ਨਾਲ ਲੁੱਕ ਰਹਿਣੀ ਹੈ ਸੂਟ ਦੀ।
ਬਰਬਰੀ ਦੀ ਸੌਫਟ ਦੇ ਵਿੱਚ ਸ਼ਰਟ ਹੈ, ਸਾਰਾ ਹੈਂਡ ਵਰਕ ਹੋਇਆ ਸ਼ਰਟ ਤੇ, ਸਾਰਾ ਹੱਥ ਦਾ ਕੰਮ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ, ਸੀਕੁਐਂਸ ਦੀ ਲਾਈਨ ਹੈ। ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਰਹੂਗੀ ਤੇ ਨਾਲ ਬਰਬਰੀ ਦਾ ਹੀ ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਗੋਟੇ ਦੀ ਫਿਨਿਸ਼ਿੰਗ ਹੈ ਫੋਰ ਸਾਈਡ। ਇਹ ਲੁੱਕ ਆ ਜਾਣੀ। ਇੱਥੇ ਤੋਂ ਸਕਰੀਨਸ਼ਾਟ ਲੈ ਸਕਦੇ ਹੋ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ ਇਹ ਦੋ ਸੂਟ ਹੈ ਜਿਹੜੇ ਮੈਂ ਤੁਹਾਨੂੰ ਦਿਖਾਇਆ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਦਿਖਾਣੇ ਆ, ਬੜਾ ਸੋਹਣਾ ਫਰੋਜ਼ੀ ਕਲਰ ਦੇ ਵਿੱਚ ਹੈ ਵੀ ਬਰਬਰੀ ਦਾ ਸੂਟ ਹੈ। ਇਹ ਵੀ ਬਰਬਰੀ ਦੇ ਵਿੱਚ ਹੈ ਜੀ, ਫਰੋਜ਼ੀ ਕਲਰ ਦੇ ਵਿੱਚ ਹੈ, ਬਹੁਤ ਪਿਆਰਾ। ਇਹਦੇ ਨਾਲ ਆਪਾਂ ਬਾਟਮ ਲਾ ਲੈਂਦੇ ਆ ਨੀਚੇ, ਕਿਉਂਕਿ ਕਈ ਵਾਰੀ ਫਿਰ ਲਾਈਟ ਕਲਰ ਹੈ, ਨੀਚੇ ਦੂਜੇ ਸੂਟ ਦਾ ਰਿਫਲੈਕਸ਼ਨ ਦਿਖੀ ਜਾਣੀ ਹੈ। ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਰਹੂਗੀ ਨਾਲ ਫਰੋਜ਼ੀ ਕਲਰ ਦੀ ਤੇ ਬਰਬਰੀ ਦੀ ਸ਼ਰਟ, ਪਿਓਰ ਮਸਲੀਨ ਦੀ ਬਾਟਮ। ਇਹ ਲੁੱਕ ਦੇ ਵਿੱਚ ਆਣਾ ਸੂਟ। ਦੇਖੋ, ਬੜਾ ਪਿਆਰਾ ਬਲੌਕ ਪ੍ਰਿੰਟ ਦੇ ਨਾਲ ਸਾਰਾ ਹੈਂਡ ਵਰਕ ਕੀਤਾ ਹੋਇਆ, ਬਲੌਕ ਪ੍ਰਿੰਟਿੰਗ ਹੋਈ ਹੈ, ਨਾਲੇ ਸਾਰਾ ਹੈਂਡ ਵਰਕ ਹੈ ਜੀ ਸੂਟ ਤੇ। ਬਹੁਤ ਪਿਆਰਾ ਵਰਕ, ਘੇਰੇ ਤੇ ਵੀ ਹੈਵੀ ਵਰਕ ਹੈ। ਸਾਰੀ ਸ਼ਰਟ ਤੇ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ। ਬਹੁਤ ਪਿਆਰਾ ਵਰਕ, ਸਾਰਾ ਹੱਥ ਦਾ ਕੰਮ ਹੋਇਆ ਬਲੌਕ ਪ੍ਰਿੰਟਿੰਗ ਤੇ। ਤੇ ਬਾਜੂ ਤੇ ਵਰਕ ਆ ਜਾਣਾ ਜੀ, ਸਾਈਡ ਤੇ ਬਾਜੂ ਤੇ ਵਰਕ ਆ ਗਿਆ। ਤਿੰਨ ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ, ਤੇ ਨਾਲ ਬਰਬਰੀ ਦਾ ਹੀ ਦੁਪੱਟਾ ਰਹੂਗਾ ਪੂਰਾ ਢਾਈ ਮੀਟਰ ਦਾ। ਦੁਪੱਟੇ ਤੇ ਵੀ ਵਰਕ ਹੈ ਤੇ ਦੇਖੋ ਕਿੰਨਾ ਪਿਆਰਾ ਵਰਕ ਦੁਪੱਟੇ ਤੇ ਕੀਤਾ ਹੋਇਆ, ਗੋਟੇ ਦੀ ਫਿਨਿਸ਼ਿੰਗ ਹੈ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ ਇਹ ਲੁੱਕ ਦੇ ਵਿੱਚ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਹੈਗਾ ਤਿੰਨ ਹਜ਼ਾਰ ਪ੍ਰਾਈਸ ਦੇ ਨਾਲ। ਇਹ ਵੀ ਸਿੰਗਲ ਹੈ ਸੂਟ, ਇਹਦੇ 'ਚ ਕੋਈ ਕਲਰ ਆਪਸ਼ਨ ਨਹੀਂ ਹੈਗੀ। ਤਿੰਨ ਹਜ਼ਾਰ ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਮਸਲੀਨ ਲਾਈਨਿੰਗ ਦੇ ਵਿੱਚ, ਬਿਲਕੁਲ ਪਿਓਰ ਮਸਲੀਨ ਲਾਈਨਿੰਗ ਦੇ ਵਿੱਚ ਫੈਬਰਿਕ ਹੈ ਜੀ ਇਹ। ਕਰੀਮ ਰੰਗ ਦੇ ਵਿੱਚ ਸੂਟ ਤੇ ਪ੍ਰੋਪਰ ਸ਼ਰਟ ਦੀ ਡਿਜ਼ਾਈਨਿੰਗ ਹੋਈ ਵੀ ਹੈ। ਦੇਖੋ, ਸਾਰੀ ਸ਼ਰਟ ਤੇ ਪ੍ਰੋਪਰ ਨੈਕ ਵੀ ਬਣਿਆ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ, ਸੈਂਟਰ ਪੈਨਲ ਦੇ ਨਾਲ ਕਲੀ ਪਈ ਹੋਈ ਹੈ ਸੂਟ ਤੇ, ਘੇਰੇ ਤੇ ਵੀ ਲੇਸ ਲੱਗੀ ਹੋਈ ਹੈ। ਪ੍ਰਿੰਟ ਦੇਖੋ, ਇਸ ਐਵੇਂ ਦੇ ਇਸ ਕੱਪੜੇ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ, ਨਾਲ ਜੇ ਲੱਗ ਜਾਂਦਾ ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ ਤੇ ਪਿਓਰ ਮਸਲੀਨ ਦੀ ਬਾਟਮ ਹੈ ਹੈਵੀ ਵਰਕ ਦੇ ਨਾਲ। ਇਹ ਬਾਟਮ ਤੇ ਵਰਕ ਆ ਜਾਣਾ ਜੀ ਨਾਲ, ਬਾਟਮ ਤੇ ਵਰਕ ਹੈ ਤੇ ਪਿਓਰ ਮਸਲੀਨ ਦਾ ਲਾਈਨਿੰਗ ਦੇ ਵਿੱਚ ਹੀ ਦੁਪੱਟਾ ਪੂਰਾ ਢਾਈ ਮੀਟਰ ਦਾ ਲੇਸ ਦੀ ਫਿਨਿਸ਼ਿੰਗ ਦੇ ਨਾਲ।
ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰੇ ਵਰਕ ਦੇ ਵਿੱਚ ਬਾਟਮ ਹੈ, ਨਾਲ ਬੜਾ ਪਿਆਰਾ ਨੈਕ ਬਣਿਆ। ਪ੍ਰੋਪਰ ਸ਼ਰਟ ਪੂਰੀ ਡਿਜ਼ਾਈਨਿੰਗ ਹੋਈ ਵੀ ਹੈ ਜੀ, ਕੋਈ ਡਿਜ਼ਾਈਨਿੰਗ ਐਕਸਟਰਾ ਕਰਾਉਣ ਦੀ ਲੋੜ ਨਹੀਂ। ਸੈਂਤੀ ਸੌ ਪ੍ਰਾਈਸ ਦੇ ਵਿੱਚ, ਸੈਂਤੀ ਸੌ ਪ੍ਰਾਈਸ ਦਾ ਇਹ ਵਾਲਾ ਸੂਟ ਹੈ। ਇਹਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਹੈ। ਇਹ ਦੇਖੋ, ਬਦਾਮੀ ਜਿਹਾ ਕਲਰ ਹੈ, ਬੜਾ ਸੋਹਣਾ ਹੈ। ਕਰੀਮ ਟੋਨ ਤੇ ਹੀ ਹੈ ਜੀ ਜਿਹੜਾ ਬੇਸ ਹੈ ਇਹਦਾ। ਜ਼ਿਆਦਾ ਚਿੱਟਾ ਚਿੱਟਾ ਕਰੀਮ ਸੀਗਾ, ਇਹ ਥੋੜਾ ਪੀਚ ਟੋਨ ਤੇ ਕਰੀਮ ਹੈ ਜਿਹੜਾ, ਉਹ ਵਾਲਾ ਕਲਰ ਹੈ। ਪ੍ਰਿੰਟਿੰਗ ਦੇਖੋ, ਮਸਲੀਨ ਲਾਈਨਿੰਗ ਦੇ ਵਿੱਚ। ਸ਼ਰਟ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਨੈਕ ਬਣਿਆ ਪ੍ਰੋਪਰ, ਕਲੀਆਂ ਪਾ ਕੇ ਲੇਸ ਲੱਗੀ ਹੋਈ ਹੈ, ਘੇਰੇ ਤੇ ਵੀ ਲੇਸ ਲੱਗੀ ਹੈ ਤੇ ਨਾਲ ਪਿਓਰ ਮਸਲੀਨ ਦੀ ਬਾਟਮ ਬਹੁਤ ਪਿਆਰੇ ਵਰਕ ਦੇ ਨਾਲ ਤੇ ਮਸਲੀਨ ਲਾਈਨਿੰਗ ਦਾ ਹੀ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ। ਪੂਰਾ ਢਾਈ ਮੀਟਰ ਦਾ ਟਾਈ ਐਂਡ ਡਾਈ ਦਾ ਦੁਪੱਟਾ। ਦੇਖੋ ਦੁਪੱਟੇ ਦੀ ਲੁੱਕ, ਬਹੁਤ ਪਿਆਰਾ ਦੁਪੱਟਾ, ਬਰੀਕ ਲੇਸ ਦੀ ਫਿਨਿਸ਼ਿੰਗ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਸੈਂਤੀ ਸੌ ਪ੍ਰਾਈਸ ਦੇ ਨਾਲ, ਸੈਂਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ ਹੈ ਜੀ, ਐਸਕੇ ਬ੍ਰਾਂਡ ਦਾ ਸੂਟ ਹੈ ਇਹ। ਇਹ ਵੀ ਪ੍ਰੋਪਰ ਡਿਜ਼ਾਈਨਿੰਗ ਹੋਈ ਵੀ ਹੈ ਨੈਕ ਦੀ। ਬਹੁਤ ਪਿਆਰਾ ਨੈਕ ਬਣਿਆ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਨੈਕ ਬਣਿਆ ਤੇ ਜੁਆਇੰਟਰ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਹੈ। ਘੇਰੇ ਤੇ ਵੀ ਲੇਸ ਲੱਗੀ ਹੈ। ਇਹ ਲੁੱਕ ਸ਼ਰਟ ਦੀ ਆ ਜਾਣੀ। ਇਹ ਬਾਜੂ ਤੇ ਆ ਜਾਣੀ ਜੀ ਲੇਸ, ਇਹ ਬਾਜੂ ਤੇ ਆ ਜਾਣੀ ਲੇਸ ਜਿਹੜੀ ਸਾਈਡ ਤੇ ਦਿੱਤੀ ਹੋਈ ਹੈ, ਇਹ ਬਾਜੂ ਤੇ ਯੂਜ਼ ਕਰਾਂਗੇ। ਇਹ ਨੈਕ ਸੀਗੀ ਤੇ ਨਾਲ ਪਿਓਰ ਮਸਲੀਨ ਦੀ ਬਾਟਮ ਹੈ ਜੀ। ਬਾਟਮ ਤੇ ਵੀ ਲੇਸ ਦਿੱਤੀ ਹੋਈ ਹੈ ਪੌਂਚਿਆਂ ਤੇ ਯੂਜ਼ ਕਰਨ ਲਈ ਤੇ ਡਬਲ ਕਲਰ ਦੇ ਵਿੱਚ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ। ਪੱਲੇ ਫਰੋਜ਼ੀ ਆ, ਵਿੱਚੋਂ ਹੈਗਾ ਇਹ ਕਰੀਮ ਤੇ ਪੱਲੇ ਫਰੋਜ਼ੀ ਤੇ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਹੈ, ਮਸਟਰਡ ਕਲਰ ਹੈ ਸੇਮ ਦੇ ਵਿੱਚ, yellow mustard colour. Yellow mustard colour. Neck ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਲੇਸ ਦੀ ਫਿਨਿਸ਼ਿੰਗ ਹੈ ਪ੍ਰੋਪਰ। ਘੇਰੇ ਤੇ ਵੀ ਲੇਸ ਲੱਗੀ ਹੋਈ ਹੈ, ਸਾਈਡ ਤੇ ਬਾਜੂ ਦੇ ਲਈ ਲੇਸ ਦਿੱਤੀ ਹੋਈ ਹੈ।
ਬਾਟਮ ਤੇ ਵੀ ਲੇਸ ਹੈ, ਕਰੀਮ ਰੰਗ ਦੀ ਬਾਟਮ ਹੈ ਜੀ, ਨਾਲ ਆਫ ਵਾਈਟ ਕਲਰ ਦੀ ਤੇ ਲੇਸ ਹੈ ਤੇ ਡਬਲ ਕਲਰ ਦੇ ਵਿੱਚ ਦੁਪੱਟਾ, ਮਸਟਰਡ ਤੇ ਕਰੀਮ ਤੇ four side off white colour ਦੀ ਲੇਸ ਲਗਾ ਕੇ ਫਿਨਿਸ਼ਿੰਗ ਹੈ। ਇਹ ਲੁੱਕ ਆ ਜਾਣੀ ਸੂਟ, ਦੇਖੋ ਕਿੰਨਾ ਪਿਆਰਾ ਸੂਟ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਦਿਖਾਏ ਆ ਤੁਹਾਨੂੰ, ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਵੀ ਪਿਓਰ ਮਸਲੀਨ ਦੇ ਸੂਟ ਹੈ ਜੀ, ਬਹੁਤ ਪਿਆਰਾ ਹੈ, ਪਾਕਿਸਤਾਨੀ ਲੁੱਕ ਦੇ ਵਿੱਚ ਸੂਟ ਹੈ ਥੋੜੇ ਜਿਹੇ, ਬਿਲਕੁਲ ਪਿਓਰ ਮਸਲੀਨ ਦੇ, ਕਰੀਮ ਰੰਗ ਹੈ ਜੀ ਸੂਟ ਦਾ। ਸਾਰਾ ਹੈਂਡ ਵਰਕ ਹੋਇਆ ਸੂਟਾਂ ਤੇ, ਸਾਰੇ ਹੈਂਡ ਵਰਕ ਦਾ ਪੀਸ ਹੈ ਸਾਰਾ, ਤੁਸੀਂ ਦੇਖ ਸਕਦੇ ਹੋ ਬਰੀਕੀ ਕੰਮ, ਸਾਰਾ ਹੈਂਡ ਵਰਕ ਹੋਇਆ ਵਾ, ਬਹੁਤ ਹੀ ਫਿਨਿਸ਼ਿੰਗ ਨਾਲ ਵਰਕ ਕੀਤਾ ਹੋਇਆ। ਬਿਲਕੁਲ ਪਿਓਰ ਦਾ ਫੈਬਰਿਕ ਹੈ। ਘੇਰੇ ਤੇ ਵੀ ਬਹੁਤ ਸੁਪੀਰੀਅਰ ਲੇਸ ਲੱਗੀ ਹੋਈ ਹੈ, ਕੋਈ ਕੋਈ ਐਵੇਂ ਦੀ ਉਧੜਨੀ ਲੇਸ ਨਹੀਂ ਹੈਗੀ ਤੇ ਸਾਰਾ ਵਰਕ ਕੀਤਾ ਹੋਇਆ। ਇਹ ਲੁੱਕ ਆਣੀ ਹੈ ਸ਼ਰਟ ਦੀ, ਦੇਖੋ ਕਿੰਨੀ ਪਿਆਰੀ ਸ਼ਰਟ ਹੈ। ਤੇ ਨਾਲ ਪਿਓਰ ਮਸਲੀਨ ਦੀ ਉਹ ਬਾਟਮ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਰਹੂਗਾ। ਦੁਪੱਟੇ ਦੀ ਲੰਬਾਈ ਪੂਰੀ ਹੈ, ਚੌੜਾਈ ਘੱਟ ਹੈ ਜੀ ਦੁਪੱਟੇ ਦੀ, ਕਿਉਂਕਿ ਥੋੜਾ ਡਿਜ਼ਾਈਨਰ ਸੂਟ ਹੈ, ਡਿਜ਼ਾਈਨਰ ਸੂਟਾਂ ਦੇ ਐਵੇਂ ਹੁੰਦਾ। ਤੇ ਬੜੀ ਪਿਆਰੀ ਲੇਸ ਦੀ ਫਿਨਿਸ਼ਿੰਗ ਹੈ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ। ਬਣ ਕੇ ਇਹਦੀ ਬਹੁਤ ਜ਼ਿਆਦਾ ਗ੍ਰੇਸ ਆਣੀ ਹੈ ਸੂਟ ਦੀ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਮਹਿੰਦੀ ਕਲਰ, ਬਣ ਕੇ ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ, ਮਹਿੰਦੀ ਕਲਰ ਦੇ ਵਿੱਚ ਹੈ। ਇਹ ਆ ਗਈ ਡਿਜ਼ਾਈਨਿੰਗ, ਸਾਰਾ ਹੱਥ ਦਾ ਕੰਮ ਹੋਇਆ, ਬਿਲਕੁਲ ਇੱਕ ਇੱਕ ਮੋਤੀ ਹੱਥ ਨਾਲ ਪਰੋਇਆ ਹੋਇਆ, ਬਹੁਤ ਪਿਆਰਾ ਹੈਂਡ ਵਰਕ ਹੋਇਆ, ਪਰਲ ਵਰਕ ਹੈ ਦੇਖੋ ਸਾਰਾ ਹੈਂਡ ਵਰਕ ਦੇ ਵਿੱਚ, ਕੋਈ ਉਧੜਨ ਵਾਲਾ ਕੰਮ ਨਹੀਂ ਹੈਗਾ, ਪੂਰਾ ਬਰੀਕੀ ਕੰਮ ਹੋਇਆ ਹੈਂਡ ਵਰਕ ਦੇ ਵਿੱਚ। ਸਾਰੀ ਸ਼ਰਟ ਤੇ ਉੱਪਰ ਤੋਂ ਲੈ ਕੇ ਸਾਰਾ ਹੈਂਡ ਵਰਕ ਹੋਇਆ, ਘੇਰੇ ਤੇ ਵੀ ਵਰਕ ਹੈ, ਲੇਸ ਵੀ ਲੱਗੀ ਹੈ ਘੇਰੇ ਤੇ। ਮਹਿੰਦੀ ਕਲਰ ਦੀ ਉਹ ਬਾਟਮ ਹੈ ਜੀ ਨਾਲ ਪਿਓਰ ਮਸਲੀਨ ਦੀ, ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਰਹੂਗਾ। ਇਹ ਲੁੱਕ ਆ ਜਾਣੀ ਲੇਸ ਦੀ ਫਿਨਿਸ਼ਿੰਗ ਦੇ ਨਾਲ, ਪ੍ਰੋਪਰ ਲੇਸ ਲੱਗੀ। ਇਹ ਲੁੱਕ ਆ ਗਈ, ਦੇਖੋ ਕਿੰਨਾ ਪਿਆਰਾ ਸੂਟ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਬਹੁਤ ਹੀ ਪਿਆਰਾ ਰਾਇਲ ਬਲੂ ਕਲਰ, ਬਹੁਤ ਘੱਟ ਆਂਦਾ ਜੀ ਇਹ ਵਾਲਾ ਕਲਰ, ਕਿਉਂਕਿ ਦੂਜੇ ਬਲੂ ਤਾਂ ਬਹੁਤ ਆਉਂਦੇ ਆ, ਇਹ ਵਾਲਾ ਸ਼ੇਡ ਬਹੁਤ ਘੱਟ ਆਉਂਦਾ।
ਰਾਇਲ ਬਲੂ ਕਲਰ ਦੇ ਵਿੱਚ ਇਹ ਲੁੱਕ ਆ ਜਾਣੀ ਹੈ। ਸਾਰਾ ਹੱਥ ਦਾ ਕੰਮ ਹੋਇਆ, ਸਾਰਾ ਹੈਂਡ ਵਰਕ ਹੋਇਆ ਵੇ ਜੀ ਸੂਟ ਤੇ। ਬਹੁਤ ਪਿਆਰਾ ਸਾਰਾ ਹੈਂਡ ਵਰਕ ਪੂਰੀ ਸ਼ਰਟ ਤੇ, ਫਰੰਟ ਤੋਂ ਲੈ ਕੇ ਉੱਪਰ ਤੱਕ, ਤੇ ਸਾਰਾ ਇਹ ਘੇਰੇ ਤੇ ਵੀ ਹੈ। ਬਹੁਤ ਪਿਆਰੀ ਸੁਪੀਰੀਅਰ ਕੁਆਲਿਟੀ ਦੀ ਲੇਸ ਵੀ ਲੱਗੀ ਹੋਈ ਹੈ। ਇਹ ਲੁੱਕ ਆ ਜਾਣੀ ਹੈ। ਬਹੁਤ ਸੋਹਣਾ ਰਾਇਲ ਬਲੂ ਕਲਰ ਦੇ ਵਿੱਚ ਬਿਲਕੁਲ ਪਿਓਰ ਮਸਲੀਨ ਦਾ ਪੀਸ ਹੈ। ਬਲੂ ਕਲਰ ਦੀ ਉਹ ਬਾਟਮ ਹੈ ਨਾਲ ਪਿਓਰ ਮਸਲੀਨ ਦੀ, ਤੇ ਨਾਲ ਹੈਗਾ ਪਿਓਰ ਮਸਲੀਨ ਦਾ ਹੀ ਦੁਪੱਟਾ। ਪ੍ਰੋਪਰ ਲੇਸ ਦੀ ਫਿਨਿਸ਼ਿੰਗ ਹੈ, ਬਹੁਤ ਸੋਹਣੀ ਲੇਸ ਲੱਗੀ ਹੋਈ ਹੈ ਦੁਪੱਟੇ ਤੇ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਇਸ ਲੁੱਕ ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਤਿੰਨ ਸੂਟ ਦਿਖਾਏ ਆ ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.